ਸਤਿ ਸ਼੍ਰੀ ਅਕਾਲ ਜੀ। ਰੋਪੜ ਵਿਧਾਨ ਸਭਾ ਹਲਕੇ ਦੇ ਹਰ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਦੀ ਮੁਹਿੰਮ ਤਹਿਤ ਅੱਜ ਪਿੰਡ ਲਾਡਲ ਦੇ ਵਿੱਚ ਸਟੇਡੀਅਮ ਬਣਾਉਣ ਦੇ ਕੰਮ ਦੀ ਸ਼ੁਰੂਆਤ ਹੋ ਰਹੀ ਹੈ ਤੇ ਕਰੀਬ ਪੱਚੀ ਲੱਖ ਦੀ ਲਾਗਤ ਦੇ ਨਾਲ ਇੱਥੇ ਸਟੇਡੀਅਮ ਬਣੇਗਾ, ਜਿਹਦੇ 'ਚ ਸਟੇਜ ਵੀ ਬਣੇਗੀ, ਪਾਰਕਿੰਗ ਵੀ ਬਣੀ- ਵੀ ਬਣੇਗੀ, ਫੈਂਸਿੰਗ ਵੀ ਹੋਏਗੀ ਤੇ ਬੈਠਣ ਲਈ ਆਲੇ ਦੁਆਲੇ ਪੌੜੀਆਂ ਵੀ ਬਣਨਗੀਆਂ ਤੇ ਅੰਦਰ ਅੱਡ ਅੱਡ ਖੇਡਾਂ ਦੇ ਲਈ ਵੀ ਜਿਹੜਾ ਜਿਸ ਜਿਸ ਇਨਫਰਾਸਟ੍ਰਕਚਰ ਦੀ ਲੋੜ ਹੈ, ਉਹ ਸਾਰਾ ਬਣੇਗਾ। ਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ, ਖਾਸ ਤੌਰ ਤੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਨਾਲ ਇਨਵੋਲਵ ਹੋ ਕੇ ਇਹਨੂੰ ਬਣਵਾਓ। ਇਹ ਸਾਰਾ ਬਣਨ ਤੋਂ ਬਾਅਦ ਅਸੀਂ ਇੱਥੇ ਲਾਈਟਾਂ ਵੀ ਲਵਾਵਾਂਗੇ ਤਾਂ ਕਿ ਤੁਸੀਂ ਅ, ਰਾਤ ਨੂੰ ਵੀ ਖੇਡ ਸਕੋ। ਤੁਸੀਂ ਸਾਰੇ ਆਪ ਇਨਵੋਲਵ ਹੋ ਕੇ ਬਣਾਓ ਤਾਂ ਕਿ ਵਧੀਆ ਬਣੇ। ਤੇ ਸਭ ਤੋਂ ਵੱਡੀ ਗੱਲ, ਸਾਂਭਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੁਹਾਡੀ ਹੈ, ਪਿੰਡ ਦੇ ਨੌਜਵਾਨਾਂ ਦੀ। ਤੁਸੀਂ ਸਾਂਭਣਾ ਕਿਉਂਕਿ ਤੁ- ਤੁਹਾਡੀ ਚੀਜ਼ ਹੈ, ਤੁਹਾਡੇ ਪੈਸੇ ਨਾਲ ਹੀ ਬਣ ਰਹੀ ਹੈ। ਤੁਸੀਂ ਇਹਦੀ ਸਾਂਭ ਸੰਭਾਲ ਕਰਨੀ ਹੈ। ਇਸ ਵੇਲੇ ਕਰੀਬ ਇੱਕ ਸੌ ਪੰਤਾਲੀ ਗਰਾਊਂਡ ਸਟੇਡੀਅਮ ਜਿਹੜੇ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਬਣਾਏ ਜਾ ਰਹੇ ਨੇ। ਅਹ ਸਭ ਨੂੰ ਸ਼ੌਂਕ ਹੈ, ਨਵੇਂ ਬੱਚੇ ਵੀ ਖੜੇ ਹੈ, ਇਹ ਕਹਿੰਦੇ ਜੀ ਫੁੱਟਬਾਲ ਦੇ ਪਲੇਅਰ ਹੈ। ਵੈਸੇ ਹੁਣ ਤੱਕ ਨੌਜਵਾਨਾਂ ਨੇ ਤਾਂ ਹੈ ਹਾਮੀ ਭਰੀ ਨਹੀਂ, ਬੱਚਿਆਂ ਨੇ ਭਰ ਲਈ, ਕਹਿੰਦੇ ਆਪਾਂ ਸਾਂਭਾਂਗੇ। ਸੋ ਅੱਜ ਇਸ ਸਾਡੇ ਆਜੋ ਵੀ ਪਿੰਡ ਦੇ ਬਜ਼ੁਰਗ ਜਿਹੜੇ ਇੱਥੇ ਕਹਿੰਦੇ ਸਭ ਤੋਂ ਵੱਧ ਉਮਰ ਇਹਨਾਂ ਦੀ ਹੈ। ਕਿਆ ਨਾਮ ਜੀ ਸਰਦਾਰ ਜੀ ਦਾ?
ਗਿੰਦੂ ਆ ਜੀ, ਗਿੰਦੂ।
ਸਰਦਾਰ ਗਿੰਦੂ ਸਿੰਘ ਜੀ। ਇਹ ਸਭ ਕਿੰਨੀ ਉਮਰ ਹੈ ਤੁਹਾਡੀ ਬਾਬਾ ਜੀ?
ਅੱਸੀ ਤੋਂ ਟੱਪ ਗਈ ਜੀ।
ਅੱਸੀ ਟੱਪ ਗਈ ਵੀ। ਸੋ ਅੱਜ ਇਹ ਟੱਕ ਲਾ ਕੇ ਪਿੰਡ ਸਟੇਡੀਅਮ ਬਣਨ ਦੀ ਸ਼ੁਰੂਆਤ ਕਰਨਗੇ। ਮਾਰੋ ਜੀ ਟੱਕ।
ਪੰਜ ਟੱਕ ਮਾਰ ਦਿਓ।
ਪੰਜ ਟੱਕ ਮਾਰ ਦਿਓ ਜੀ, ਪੰਜ।
Dinesh Chadha.
ਸੋਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੰਬੜਦਾਰ ਸਰਦਾਰ ਤੀਰਥ ਸਿੰਘ ਪਿੰਡ ਬੈਰਮਪੁਰ ਤੋਂ, ਜੋ ਕਿ ਸਾਡੇ ਪਿੰਡ ਦੇ ਵਿੱਚ, ਲਾਡਲ ਪਿੰਡ ਦੇ ਵਿੱਚ ਸਰਕਾਰ ਨੇ ਮਤਲਬ ਕਿ ਜੀ ਉਪਲਬਧ ਦੇ ਤੌਰ ਤੇ ਗਰਾਊਂਡ ਬਣਾਉਣ ਦੇ ਜੋ ਇਹਨਾਂ ਨੇ ਟੀਚੇ ਮਿੱਥੇ ਨੇ, ਉਹਨਾਂ ਦਾ ਅਸੀਂ ਸਰਕਾਰ ਦਾ ਤੇ ਖਾਸ ਕਰਕੇ Dinesh Chadha ਐਮਐਲਏ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤ ਦੇਰ ਤੋਂ ਇਹ ਮੰਗ ਸੀਗੀ ਕਿ ਵੀ ਸਾਡੇ ਪਿੰਡ ਨੂੰ ਇਹ ਗਰਾਊਂਡ ਚਾਹੀਦਾ, ਕਿਉਂਕਿ ਸਾਡੀ ਇਹ ਬਹੁਤ ਪੁਰਾਣੀ ਮੰਗ ਪੂਰੀ ਹੋ ਗਈ। ਤੁਸੀਂ ਸਰਕਾਰ ਦਾ ਤੇ ਦਿਨੇਸ਼ ਚੱਢਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਾਣਯੋਗ MLA Dinesh Chadha ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਪਿੰਡ ਲਾਡਲ ਪੱਚੀ ਲੱਖ ਦੀ ਲਾਗਤ ਨਾਲ ਉਹਨਾਂ ਨੇ ਸਟੇਡੀਅਮ ਦਾ ਉਦਘਾਟਨ ਕੀਤਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਪਿੰਡ ਨਿਵਾਸੀ ਨਾਲ ਹੋ ਕੇ ਅੱਜ ਉਹਨਾਂ ਨਾਲ ਅ- ਉਦਘਾਟਨ ਕਰਾਇਆ।
ਮਾਣਯੋਗ Dinesh Chadha ਜੀ, ਅਸੀਂ ਉਹਨਾਂ ਦਾ ਆਪਣੇ ਪਿੰਡ ਪਿੰਡ ਲਾਡਲ ਵਿਖੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਪਿੰਡ ਨੂੰ ਸਟੇਡੀਅਮ ਦੇ ਅ, ਸਟੇਡੀਅਮ ਕਾ ਗਰਾਊਂਡ ਕਿਆ, ਸਾਨੂੰ ਸਾਡੇ ਪਿੰਡ ਨੂੰ ਚੌਵੀ ਪੱਚੀ ਲੱਖ ਦੀ ਗ੍ਰਾਂਟ ਦੇ ਕੇ ਸਾਡੇ ਪਿੰਡ ਨੂੰ ਨਵਾਜਿਆ ਹੈ। ਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਐਡਾ ਵੱਡਾ ਗਰਾਊਂਡ ਦੇ ਕੇ ਸਾਨੂੰ ਬਹੁਤ-ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਵਧਾਈ ਦੇ ਪਾਤਰ ਹਾਂ। ਅਸੀਂ ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦੇ ਹਾਂ ਤੇ ਬਹੁਤ-ਬਹੁਤ ਧੰਨਵਾਦ, ਸ਼ੁਕਰੀਆ, thank you.